ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਭੁੱਚੋ ਮੰਡੀ ਸ਼ਹਿਰ ਤੋਂ ਬਣਾ ਰਹੇ ਆ ਬਾਈ ਹਰਪ੍ਰੀਤ ਦੇ ਫਾਰਮ ਚੋਂ ਦੋਸਤੋ। ਦੁੱਧ ਤੇ ਬਾਈ ਦਾ ਕੰਮ ਆ। ਇੱਕ ਬਾਈ ਨੇ ਦੋਸਤੋ ਆਹ ਗੱਬਣ ਬੈੜ ਸੇਲ ਕਰਨੀ ਆ। ਕਿੰਨਵਾਂ ਸੂਏ ਵਾਸਤੇ ਗੱਬਣ ਆ, ਕੀ ਬਾਈ ਡਿਮਾਂਡ ਰੱਖਦਾ। ਸੋ ਵੀਡੀਓ ਦੀ ਇੱਕ ਵਾਰ ਤਰੀਕ ਨੋਟ ਕਰ ਲਓ ਬਾਈ ਜੀ, 27 ਤਰੀਕ 11ਵਾਂ ਮਹੀਨਾ 2025 ਦੀ। ਆਜੋ ਆਪਾਂ ਬਾਈ ਹਰਪ੍ਰੀਤ ਨਾਲ ਗੱਲਬਾਤ ਕਰਦੇ ਆ। ਨੰਬਰ ਬਾਈ ਦਾ ਔਨ ਸਕਰੀਨ ਵੀਡੀਓ ਤੇ ਹੇਠਾਂ ਚਲਾ ਦਾਂਗੇ। ਹੋਰ ਕੀ ਹਾਲ ਆ ਬਾਈ ਜੀ?
ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ ਪਹਿਲਾਂ, ਜਿਹੜੇ ਆਪਣੇ ਪੇਜ ਨਾਲ ਜੁੜੇ ਹੋਏ ਆ।
ਸਤਿ ਸ਼੍ਰੀ ਅਕਾਲ ਵੀਰੇ। ਪਹਿਲਾਂ ਬਾਈ ਜੀ ਆਪਣਾ ਇੱਕ ਵਾਰੀ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਵੀਰੇ ਆਪਣਾ 97806 10722।
ਠੀਕ ਆ। ਹਰਪ੍ਰੀਤ ਬਾਈ, ਇਹ ਕਿੰਨਵਾਂ ਸੂਆ ਸੂੰਦੀ ਆ?
ਇਹ ਬਾਈ ਆਪਣੇ ਕੋਲ ਹੁਣ ਤੀਜੇ ਸੂਏ ਆ, ਸਟ੍ਰਾਈਕਰ ਬੋਲ ਦੇ ਕਨਵੈਨਸ਼ਨ ਟੀਕੇ ਤੇ ਗੱਬਣ ਆ।
ਠੀਕ ਹੈ।
ਤੇ ਦੂਜੇ ਸੂਏ ਆਪਾਂ ਇਹਦਾ 27.5 ਤੋਂ 28 ਲੀਟਰ ਦੁੱਧ ਪਾਇਆ ਗਿਆ ਇਹਦਾ।
ਪਿਛਲੇ ਸੂਏ।
ਪਿਛਲੇ ਸੂਏ।
ਠੀਕ ਹੈ।
ਗਾਰੰਟੀ ਨਾਲ ਆਪਾਂ ਭਾਵੇਂ ਜੇ ਹੁਣ ਸੂੰਦੀ ਆਪਣੇ ਘਰੇ ਕਰਮ ਵਾਲੀ, ਆਪਾਂ ਦੁੱਧ ਚਵਾ ਕੇ ਵੀ ਦੇ ਦਾਂਗੇ ਨਾ।
ਠੀਕ ਆ, 27 28 ਕਿਲੋ ਚਵਾ ਕੇ ਦੇ ਦਾਂਗੇ।
ਚਵਾ ਕੇ ਵੀ ਦੇ ਦਾਂਗੇ ਆਪਾਂ।
ਇੱਧਰ ਨੂੰ ਹੋਇਆ ਥੋੜਾ ਜਿਹਾ, ਦੂਸਰੀ ਹੋ ਕਰੀ ਜਾਂਦੀ ਆ। ਇਹ ਨਾਨ ਸੈਕਸਡ ਤੋਂ ਗੱਬਣ ਆ, ਸਟ੍ਰਾਈਕਰ ਦੇ ਤੋਂ, ਹਨਾ?
ਹਾਂਜੀ।
ਤੇ ਇੱਕ ਤੁਸੀਂ ਬਾਈ ਕਹਿੰਦੇ ਸੀ ਇਹਦਾ ਮੂਹਰਲਾ ਥਣ ਇੱਕ ਥੋੜਾ ਤਿਲ ਹੈ ਉਸ ਤੋਂ।
ਹਾਂਜੀ, ਜਮਾਂਦਰੂ ਤਿਲ ਹੈ ਵੀਰੇ, ਕੋਈ ਹੁਣ ਨਹੀਂ ਬੰਦ ਹੋਇਆ ਸੂਏ ਚ, ਜਮਾਂਦਰੂ ਤਿਲ ਹੈ ਇਹਦਾ।
ਜਮਾਂਦਰੂ। ਠੀਕ ਆ, ਜਮਾਂਦਰੂ ਦੋਸਤੋ ਇਹ ਆ ਦੇਖੋ, ਬੈਠਣ ਤੋਂ ਉਰਲੇ ਪਾਸੇ ਵਾਲੇ ਥਣ ਤੋਂ ਇਹ ਤਿਲ ਹੈ, ਮੂਹਰਲੇ ਥਣ ਤੋਂ। ਦੁੱਧ ਬਾਈ ਜਿਹੜਾ ਕਹਿੰਦਾ ਹੈ 27 28 ਕਿਲੋ ਜਿਹੜਾ ਚੋਇਆਗਾ। ਜੇ ਕਿਸੇ ਭਰਾ ਨੇ ਤਿਆਰ ਦੀ ਲੈਣੀ ਹੈ ਵੀ ਸੂ ਕੇ ਹਨਾ, ਬਾਈ ਕਹਿੰਦਾ ਉਹ ਵੀ ਆਪਾਂ ਚਵਾ ਕੇ ਆਪਣੇ ਫਾਰਮ ਚੋਂ ਦੇ ਦਾਂਗੇ। ਕੋਈ ਵਪਾਰ ਦਾ ਕੰਮ ਨਹੀਂ ਹੈਗਾ ਬਾਈ ਦਾ। ਆਹ ਦੇਖ ਲਓ ਦੂਸਰੇ ਜਾਨਵਰ ਤੇ ਤੀਸਰਾ ਸੂਆ ਸੂੰਦੀ ਆ। ਦਿਨ ਤਕਰੀਬਨ ਅੱਜ ਕਿੰਨੇ ਰਹਿੰਦੇ ਆ?
ਤੀਸਰਾ ਸੂਆ ਵੀਰੇ। ਦਿਨ ਤਕਰੀਬਨ ਇਹਦੇ 10 ਦਸੰਬਰ ਨੂੰ ਪੂਰੇ ਹੁੰਦੇ ਵੀਰੇ।
15 ਦਿਨ ਪਏ ਆ ਹਜੇ।
15 ਦਿਨ ਪਏ ਆ।
14 15 ਦਿਨ ਦੋਸਤੋ ਹਜੇ ਬੈਠ ਦੇ ਸੂਣ ਦੇ ਬਾਕੀ ਆ। ਨੰਬਰ ਆ ਜਿਹੜਾ ਬਾਈ ਦਾ ਹੇਠਾਂ ਚੱਲੀ ਜਾਂਦਾ। ਇੱਧਰ ਤੋਰ ਲਗੇ ਕਿ ਬਾਈ ਥੋੜਾ ਭੱਜ ਨੱਠ ਵੱਧ ਕਰਦੀ ਆ?
ਭੱਜ ਨੱਠ ਵੱਧ ਕਰੋ, ਇੱਕ ਥਾਂ ਭੀੜਾ ਬਈ ਇੱਧਰ ਤਾਂ।
ਹਾਂ, ਥੋੜਾ ਜਿਹਾ ਇੱਧਰ ਹਨਾ ਹੌਲੀ ਹੌਲੀ। ਬਾਕੀ ਖੜੀ ਤੁਹਾਨੂੰ ਮੈਂ ਚੈੱਕ ਕਰਾ ਦਿੰਦਾ। ਇਧਰਲੇ ਪਾਸੇ ਵੀ ਬਾਈ ਇੱਧਰ ਨੂੰ ਘੁਮਾ ਦੇ। ਆਹ ਦੇਖੋ ਵੀਰੇ, ਅਡਰ ਦੀ ਚੈੱਕ ਕਰ ਲਓ।
ਕਰਮ।
ਜਿਹੜੇ ਵੀ ਮੇਰੇ ਭਰਾ ਨੇ ਖਰੀਦਣੀ ਆ, ਕੋਲੇ ਆਇਓ, ਤਸੱਲੀ ਦੋਸਤੋ ਤੁਸੀਂ ਚਾਰੇ ਪੱਖਾਂ ਤੋਂ ਕਰਕੇ ਫਿਰ ਬਾਈ ਨਾਲ ਸੌਦਾ ਕਰ ਸਕਦੇ ਹੋ। 15 ਦਿਨਾਂ ਨੂੰ ਹਜੇ ਇਹਨੇ ਹਵਾਨਾ ਬਹੁਤ ਭਰ ਲੈਣਾ ਦੋਸਤੋ। ਕਿਸੇ ਵੀ ਭਰਾ ਨੇ ਖਰੀਦਣੀ ਆ ਤਾਂ ਨੰਬਰ ਬਾਈ ਦਾ ਹੇਠਾਂ। ਤੇ ਡਿਮਾਂਡ ਕੀ ਕਰਦੇ ਹੋ ਬਾਈ ਹਰਪ੍ਰੀਤ ਇਹਦੀ?
ਮੁੱਲ ਬਾਈ ਆਪਾਂ ਜਿਹੜਾ ਦੇਣ ਵਾਲੀ ਲੈਣ ਵਾਲੀ ਗੱਲ ਆ, ਆਪਾਂ 80,000 ਮੁੱਲ ਕਰਦੇ ਹਾਂ।
ਹਾਂ, 80,000।
ਹਾਂਜੀ।
ਇਹ ਚੋਂ ਜੋ ਮਾਰਜਨ ਆ ਉਹ ਮੌਕੇ ਤੇ ਹਨਾ।
ਹਾਂਜੀ।
ਠੀਕ ਹੈ।
ਬਾਕੀ ਜੇ ਸਮਾ ਕੇ ਵੇਚਾਂਗੇ ਫੇਰ ਤਾਂ ਆਪਣਾ ਮੁੱਲ ਉਹੀ ਰਹਿਣਾਗਾ।
ਹਾਂ ਹਾਂ,
ਬਾਕੀ ਜੇ ਹੁਣ ਵੇਚਦੇ ਆ ਦਿਨਾਂ ਦੇ ਵਿੱਚ ਆਪਾਂ, ਫਿਰ ਉਹੋ ਜਿਹਾ ਮੁੱਲ ਵਾੜੀ ਹੋਊਗੀ ਇਹਦੀ।
ਠੀਕ ਹੈ। ਠੀਕ ਆ ਬਈ। ਹੁਣ ਫਿਲਹਾਲ ਦੋਸਤੋ ਮੌਕੇ ਤੇ ਬਾਈ ਨੇ ਜਿਹੜੀ ਡਿਮਾਂਡ ਰੱਖੀ ਆ 80,000 ਰੁਪਏ ਇਹ ਬੈਡ ਦੀ ਡਿਮਾਂਡ ਆ। ਤੀਜਾ ਇਹਨੇ ਸੂਆ ਸੂਣਾ, 14-15 ਦਿਨਾਂ ਦੀ ਹਜੇ ਕੱਚੀ ਹੈ। 10 ਦਸੰਬਰ ਤੱਕ ਬਾਈ ਕਹਿੰਦਾ ਇਹਦੇ ਦਿਨ ਪੂਰੇ ਆ। ਨਾਨ ਸੈਕਸਡ ਤੋਂ ਗੱਭਣਾ, ਆਪਦਾ ਇਹਦਾ ਪਤਾ ਨਹੀਂ ਹਨਾ ਕਿਹੜੇ ਦੀ ਆ।
ਆਪ ਦਾ ਆਪਾਂ ਨੂੰ ਪਤਾ ਨਹੀਂ, ਪਰ ਹੈ ਵਧੀਆ ਟੀਕੇ ਦੀ ਹੈ।
ਠੀਕ ਆ ਬਾਈ, ਠੀਕ ਆ।
ਹਾਂ, ਫਾਰਮ ਚ ਲਿਆਂਦੀ ਆਪਾਂ, ਉਹਨਾਂ ਨੂੰ ਵੀ ਟੀਕਾ ਉਹਨਾਂ ਨੇ ਆਪਾਂ ਨੂੰ ਭੇਜਿਆ ਸੀਗਾ।
ਹਾਂ,
ਆਪਣੇ ਫੋਨ 'ਚ ਡਿਟੇਲ ਹੋਈ ਤਾਂ ਆਪਾਂ ਉਹ ਵੀ ਬਾਈਆਂ ਨੂੰ ਦੱਸ ਦਾਂਗੇ ਜਦੋਂ ਕੋਈ ਲੈਣ ਆਇਆ।
ਠੀਕ ਆ ਬਾਈ, ਠੀਕ ਆ। ਇੱਕ ਵਾਰ ਨੰਬਰ ਹੋਰ ਕਨਫਰਮ ਕਰ ਦੇ ਬਾਈ ਆਪਦਾ।
ਆਪਣਾ ਫੋਨ ਨੰਬਰ ਵੀਰੇ 97806 10722।
ਠੀਕ ਆ ਬਾਈ ਜੀ। ਐਡਰੈਸ ਆਪਣਾ ਕਿੱਥੇ ਸੀ ਆ ਘਰ?
ਇਹ ਆਪਣਾ ਗੁਰੂ ਅਰਜਨ ਦੇਵ ਨਗਰ, ਵਾਰਡ ਨੰਬਰ 7, ਭੁੱਚੋ ਮੰਡੀ, ਜ਼ਿਲ੍ਹਾ ਬਠਿੰਡਾ।
ਬਾਕੀ ਦੋਸਤੋ ਜਿਹੜਾ ਭਰਾ ਨੇ ਆਉਣਾ ਹਨਾ, ਨੰਬਰ ਤੇ ਕੰਟੈਕਟ ਕਰਿਓ ਬਾਈ ਨਾਲ। ਵੀਡੀਓ ਦੇਖਣ ਲਈ ਬਾਈ ਜੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ।